ਕਬੀਰ ਚੰਦਨ ਕਾ ਬਿਰਵਾ ਭਲਾ ਬੇੜਿਓ ਢਾਕ ਪਲਾਸ, ਓਏ ਭੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਕਬੀਰ ਜੀ ਨੇ ਇਸ ਸ਼ਲੋਕ ਵਿੱਚ ਬਹੁਤ ਸੋਹਣੀਆਂ ਉਦਾਹਰਨਾਂ, ਐਗਜ਼ਾਮਪਲਸ ਯੂਜ਼ ਕੀਤੀਆਂ ਹਨ, ਵਰਤੀਆਂ ਹਨ। ਪਹਿਲੀ ਪੰਕਤੀ ਦੇ ਵਿੱਚ ਚੰਦਨ ਅਤੇ ਪਲਾਸ ਦੋ ਐਸੀਆਂ ਲੱਕੜਾਂ ਹੁੰਦੀਆਂ ਹਨ। ਚੰਦਨ ਐਸੀ ਲੱਕੜ ਹੈ ਜਿਹਦੇ ਵਿੱਚ ਸੁਗੰਧੀ ਆਉਂਦੀ ਹੈ, ਖੁਸ਼ਬੂ ਆਉਂਦੀ ਹੈ। ਪਲਾਹ ਐਸੀ ਲੱਕੜ ਹੁੰਦੀ ਹੈ ਜਿਹਦੇ ਵਿੱਚ ਕੋਈ ਗੁਣ ਨਹੀਂ ਹੁੰਦਾ, ਕੋਈ ਖੁਸ਼ਬੂ ਨਹੀਂ ਹੁੰਦੀ, ਹੋ ਸਕਦਾ ਉਹਦੇ ਵਿੱਚ ਕੰਡੇ ਵੀ ਹੋਣ। ਕਬੀਰ ਜੀ ਨੇ ਪਹਿਲੀ ਪੰਕਤੀ ਦੇ ਵਿੱਚ ਸਾਨੂੰ ਬਹੁਤ ਸੋਹਣੀ ਸਿੱਖਿਆ ਦਿੱਤੀ ਹੈ। ਚੰਦਨ ਕਾ ਬਿਰਵਾ ਭਲਾ, ਬਿਰਵਾ ਭਾਵ ਕਿ ਛੋਟਾ ਜਿਹਾ ਬੂਟਾ, ਇੱਕ ਲਿਟਲ ਪਲਾਂਟ, ਗਰੋਇੰਗ ਪਲਾਂਟ, ਭਲਾ ਚੰਗਾ ਹੈ। ਚੰਦਨ ਦੀ ਲੱਕੜੀ ਦਾ ਛੋਟਾ ਜਿਹਾ ਬੂਟਾ ਚੰਗਾ ਹੈ, ਭਲਾ ਹੈ, ਜਿਹਦੇ ਵਿੱਚੋਂ ਖੁਸ਼ਬੂ ਆ ਰਹੀ ਹੈ। ਬੇੜਿਓ ਢਾਕ ਪਲਾਸ, ਬੇੜਿਓ ਢਾਕ ਢੱਕਿਆ ਹੋਇਆ ਹੈ, ਕਵਰ ਕੀਤਾ ਹੈ। ਕਿੰਨਾਂ ਨੇ? ਪਲਾਹ ਦੇ ਬੂਟਿਆਂ ਨੇ। ਚੰਦਨ ਦੇ ਛੋਟੇ ਜਿਹੇ ਬੂਟੇ ਨੂੰ ਭਾਵੇਂ ਪਲਾਹ ਦੇ ਬੂਟਿਆਂ ਨੇ ਢੱਕਿਆ ਹੋਇਆ ਹੈ, ਕਵਰ ਕੀਤਾ ਹੋਇਆ ਹੈ, ਉਹਦੇ ਵਿੱਚੋਂ ਫਿਰ ਵੀ ਖੁਸ਼ਬੂ ਆ ਰਹੀ ਹੈ। ਪਹਿਲੀ ਪੰਕਤੀ ਚੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਭਾਵੇਂ ਸਾਡੀ ਜੀਵਨ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਮੁਸ਼ਕਲਾਂ ਆ ਜਾਣ, ਅਨੇਕਾਂ ਤਰ੍ਹਾਂ ਦੇ ਦੁੱਖ ਆ ਜਾਣ, ਫਿਰ ਵੀ ਆਪਣੇ ਜੀਵਨ ਦੇ ਵਿੱਚ ਅਸੀਂ ਆਪਣਾ ਸਹਿਜ ਸੁਭਾਅ, ਸੰਤੋਖ ਵਾਲਾ ਸੁਭਾਅ, ਰੱਬੀ ਗੁਣ ਜੋ ਸ਼ੁਭ ਗੁਣ ਹਨ ਉਹਨਾਂ ਨੂੰ ਵਿਸਾਰਨਾ ਨਹੀਂ। ਜਿਵੇਂ ਇੱਕ ਚੰਦਨ ਦਾ ਛੋਟਾ ਜਿਹਾ ਬੂਟਾ ਸੁਗੰਧੀ ਦਿੰਦਾ ਹੀ ਰਹਿੰਦਾ ਹੈ, ਭਾਵੇਂ ਉਸ ਨੂੰ ਪਲਾਹ ਦੇ ਬੂਟਿਆਂ ਨੇ ਢੱਕਿਆ ਹੋਇਆ ਹੈ। ਇਸ ਤਰ੍ਹਾਂ ਅਸੀਂ ਆਪਣੇ ਜੀਵਨ ਦੇ ਵਿੱਚ ਆਪਣਾ ਚੰਗਾ ਸੁਭਾਅ, ਚੰਗੇ ਗੁਣ, ਰੱਬੀ ਗੁਣ ਤਿਆਗਣੇ ਨਹੀਂ ਹਨ। ਦੂਸਰੀ ਪੰਕਤੀ, ਓਏ ਭੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ, ਕਿ ਚੰਦਨ ਦੇ ਕੋਲ ਰਹਿ ਕੇ ਉਹਨਾਂ ਪਲਾਹ ਦੇ ਬੂਟਿਆਂ ਵਿੱਚ ਵੀ ਖੁਸ਼ਬੂ ਆ ਜਾਂਦੀ ਹੈ। ਦੂਸਰੀ ਪੰਕਤੀ ਵਿੱਚੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਮਨ ਕਰਕੇ, ਸਰੀਰ ਕਰਕੇ ਚੰਗੇ ਲੋਕਾਂ ਦੀ, ਚੰਗੇ ਗੁਣਾਂ ਦੀ ਸਾਂਝ ਕਰਨੀ ਚਾਹੀਦੀ ਹੈ। ਸਰੀਰ ਕਰਕੇ ਵੀ ਸਾਨੂੰ ਚੰਗੇ ਲੋਕਾਂ ਦੇ ਕੋਲ ਬੈਠਣਾ ਚਾਹੀਦਾ ਹੈ, ਮਨ ਕਰਕੇ ਵੀ ਚੰਗੇ ਖਿਆਲਾਂ ਦੀ ਸੰਗਤ ਕਰਨੀ ਚਾਹੀਦੀ ਹੈ। ਸੋ ਇਸ ਸ਼ਲੋਕ ਦੇ ਵਿੱਚ ਸਾਨੂੰ ਬਹੁਤ ਸੋਹਣੀਆਂ ਸਿੱਖਿਆਵਾਂ ਮਿਲਦੀਆਂ ਹਨ ਕਿ ਸਾਨੂੰ ਆਪਣਾ ਜੋ ਚੰਗਾ ਸੁਭਾਅ ਹੈ, ਜੋ ਰੱਬੀ ਗੁਣਾਂ ਵਾਲਾ ਸੁਭਾਅ ਹੈ, ਸ਼ੁਭ ਗੁਣਾਂ ਵਾਲਾ ਸੁਭਾਅ ਹੈ, ਉਸ ਚੰਦਨ ਦੇ ਛੋਟੇ ਜਿਹੇ ਬੂਟੇ ਦੀ ਤਰ੍ਹਾਂ ਸਾਨੂੰ ਉਹ ਛੱਡਣਾ ਨਹੀਂ ਚਾਹੀਦਾ। ਭਾਵ ਕਿ ਹਰ ਸਮੇਂ ਜਿਵੇਂ ਉਹ ਚੰਦਨ ਦਾ ਬੂਟਾ ਸੁਗੰਧੀ ਦੇ ਰਿਹਾ ਹੈ, ਖੁਸ਼ਬੂ ਦੇ ਰਿਹਾ ਹੈ, ਐਵੇਂ ਹੀ ਆਪਣੇ ਚੰਗੇ ਸੁਭਾਅ ਦੀ ਖੁਸ਼ਬੂ ਸਾਨੂੰ ਦਿੰਦੇ ਰਹਿਣਾ ਚਾਹੀਦਾ ਹੈ। ਭਾਵ ਕਿ ਸਾਡੇ ਐਕਸ਼ਨ, ਸਾਡੇ ਕਰਮ, ਸਾਡਾ ਵਿਹਾਰ ਚੰਗਾ ਹੋਣਾ ਚਾਹੀਦਾ ਹੈ। ਦੂਸਰੀ ਪੰਕਤੀ ਵਿੱਚ ਸਾਨੂੰ ਸਿੱਖਿਆ ਮਿਲਦੀ ਹੈ ਕਿ ਸਾਨੂੰ ਸਰੀਰ ਕਰਕੇ ਵੀ, ਅਤੇ ਮਨ ਕਰਕੇ ਵੀ ਚੰਗੇ ਲੋਕਾਂ ਦਾ ਅਤੇ ਚੰਗੇ ਖਿਆਲਾਂ ਦੀ ਸੰਗਤ ਕਰਨੀ ਚਾਹੀਦੀ ਹੈ।